Connect Newsroom ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ Manpreet Randhawa. ਨਵਾਂ ਸਾਲ, ਸੰਨ 2024 ਦਾ ਨਵਾਂ ਸਾਲ ਚੜ੍ਹੇ ਨੂੰ ਹਜੇ 10 ਦਿਨ ਹੀ ਪੂਰੇ ਹੋਏ ਆ ਤੇ ਆਮ ਆਦਮੀ ਪਾਰਟੀ ਦਾ ਪਹਿਲਾ MLA, ਪਹਿਲਾ ਨਹੀਂ ਬਲਕਿ ਮੈਂ ਕਹੂੰਗਾ ਪਹਿਲੀ MLA ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਫਸ ਗਈ ਆ, ਉਸ ਤੇ ਇਲਜ਼ਾਮ ਲੱਗ ਗਏ ਆ। ਮੈਂ ਡਾਕਟਰ ਅਮਨਦੀਪ ਕੌਰ ਅਰੋੜਾ ਦੀ ਗੱਲ ਕਰ ਰਿਹਾ। ਮੋਗੇ ਤੋਂ ਇਹ ਵਿਧਾਇਕਾ, ਮੋਗੇ ਤੋਂ ਇਹ ਆਮ ਆਦਮੀ ਪਾਰਟੀ ਦੀ MLA ਆ ਔਰ ਇਸ ਕੱਲੀ MLA ਤੇ ਦੋਸ਼ ਨਹੀਂ ਲੱਗੇ ਬਲਕਿ ਇਸ ਦੇ ਪੂਰੇ ਪਰਿਵਾਰ ਤੇ ਲੱਗ ਗਏ ਆ। ਤੇ ਪੰਜਾਬ ਦੇ ਲੋਕਪਾਲ ਜਸਟਿਸ ਵਿਨੋਦ ਕੁਮਾਰ ਸ਼ਰਮਾ ਨੇ ਹੁਣ ਇਹ ਕਿਹਾ, ਉਹਨਾਂ ਨੇ ਨੋਟਿਸ ਭੇਜਿਆ ਇਸ ਵਿਧਾਇਕਾ ਨੂੰ ਜਾਂ ਇਸ ਆਮ ਆਦਮੀ ਪਾਰਟੀ ਦੀ MLA ਨੂੰ, ਡਾਕਟਰ ਅਮਨਦੀਪ ਕੌਰ ਅਰੋੜਾ ਨੂੰ, ਕਿ 16 ਫਰਵਰੀ ਨੂੰ ਪੇਸ਼ ਹੋ ਕੇ ਜਿਹੜੇ ਭ੍ਰਿਸ਼ਟਾਚਾਰ ਦੇ ਦੋਸ਼ ਤੁਹਾਡੇ ਤੇ ਜਾਂ ਤੁਹਾਡੇ ਪਰਿਵਾਰ ਤੇ ਲੱਗੇ ਆ ਉਹਨਾਂ ਦਾ ਜਵਾਬ ਦਿਓ ਤੇ ਜੇ ਤੁਸੀਂ ਸਪਸ਼ਟੀਕਰਨ ਨਾ ਦੇ ਪਾਏ ਤਾਂ ਫਿਰ ਤੁਹਾਡੇ ਇਹਨਾਂ ਦੋਸ਼ਾਂ ਦੇ ਖਿਲਾਫ ਜਾਂਚ ਹੋਊਗੀ ਔਰ ਇਨਵੈਸਟੀਗੇਸ਼ਨ ਹੋਊਗੀ। ਇਹ ਸਾਰਾ ਮਾਮਲਾ ਕੀ ਹੈ, ਇਸ ਦਾ ਮੈਂ ਪੂਰਾ ਖੁਲਾਸਾ ਅੱਜ ਤੁਹਾਡੇ ਸਾਹਮਣੇ ਕਰੂੰਗਾ ਤੇ ਨਾਲ ਹੀ ਗੱਲ ਇਹ ਵੀ ਕਰਾਂਗੇ ਕਿ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਹੋਵੇ, ਚਾਹੇ ਇਹਨਾਂ ਦੇ ਨੈਸ਼ਨਲ ਕਨਵੀਨਰ ਹੋਣ ਅਰਵਿੰਦ ਕੇਜਰੀਵਾਲ ਤੇ ਚਾਹੇ ਇਹਨਾਂ ਦੇ ਪੰਜਾਬ ਦੇ ਮੁੱਖ ਮੰਤਰੀ ਹੋਣ ਭਗਵੰਤ ਮਾਨ, ਕੋਈ ਮੌਕਾ ਨਹੀਂ ਛੱਡਦੇ। ਹਰ ਕਿਸੇ ਮੌਕੇ ਨੂੰ ਖੋਹਣ ਦੀ ਕੋਸ਼ਿਸ਼ ਕਰਦੇ ਆ ਕਿ ਕ੍ਰੈਡਿਟ ਸਾਨੂੰ ਮਿਲ ਜੇ। ਤੇ ਮੈਂ ਗੱਲ ਕਰ ਰਿਹਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੀ, GNDU। ਇਸ ਨੇ ਸੰਨ 2023 ਦੀ ਮੌਲਾਨਾ ਅਬੁਲ ਕਲਾਮ ਆਜ਼ਾਦ ਟਰੋਫੀ ਕੀ ਜਿੱਤ ਲਈ। ਨਾਲ ਦੀ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਟੇਟਮੈਂਟ ਆ ਗਈ, ਬਲਕਿ ਇੱਕ ਪੋਸਟ ਪਾਤੀ, ਕਹਿੰਦੇ ਦੇਖਿਆ ਰੰਗਲੇ ਪੰਜਾਬ ਦੇ ਰੰਗ ਦਿਖਣੇ ਸ਼ੁਰੂ ਹੋ ਗਏ ਆ। ਤੇ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਭਗਵੰਤ ਮਾਨ ਨੂੰ, ਇਹ ਤਾਂ ਇਹਨਾਂ ਨੇ 25ਵੀਂ ਵਾਰੀ ਜਿੱਤੀ ਆ ਤੇ ਪਹਿਲਾਂ ਇਸ ਤੋਂ 24 ਵਾਰੀ ਇਹ ਟਰੋਫੀ ਜਿੱਤ ਚੁੱਕੇ ਆ ਤੇ ਉਦੋਂ ਕਿਹੜਾ ਰੰਗਲਾ ਪੰਜਾਬ ਸੀ? ਗੱਲ ਆਪਾਂ ਇੱਕ ਹੋਰ ਵੀ ਕਰਾਂਗੇ, ਗੱਲ ਕਰਾਂਗੇ ਭਾਰਤੀ ਜਨਤਾ ਪਾਰਟੀ ਦੀ ਔਰ ਕੇਂਦਰ ਸਰਕਾਰ ਦੀ ਬਹੁਤ ਵੱਡੇ ਵਿਆਪਕ ਤੌਰ ਤੇ ਸਮਾਗਮ ਹੋਣ ਜਾ ਰਿਹਾ, ਜਿਹਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਕਨਸੈਕ੍ਰੇਸ਼ਨ ਸੈਰੀਮਨੀ ਕਹਿੰਦੇ ਆ ਜਾਂ ਉਸ ਨੂੰ Pran Pratistha ਕਹਿੰਦੇ ਆ, ਇਨੌਗਰੇਸ਼ਨ ਕਹਿੰਦੇ ਆ, ਉਦਘਾਟਨ ਕਹਿੰਦੇ ਆ। ਮੈਂ ਗੱਲ ਕਰ ਰਿਹਾ ਅਯੋਧਿਆ ਦੇ ਰਾਮ ਮੰਦਿਰ ਦੀ। 22 ਜਨਵਰੀ ਨੂੰ ਬਹੁਤ ਵੱਡੇ ਇੰਤਜ਼ਾਮ ਕੀਤੇ ਜਾ ਰਹੇ ਨੇ, ਪਰ ਇਹਨਾਂ ਇੰਤਜ਼ਾਮਾਂ ਦੇ ਵਿੱਚ ਕਿਤੇ ਨਾ ਕਿਤੇ ਖਟਾਸ ਇਸ ਕਰਕੇ ਆ ਗਈ ਆ ਕਿ ਜਿਹੜੇ ਹਿੰਦੂ ਧਰਮ ਦੇ ਸਭ ਤੋਂ ਵੱਡੇ ਧਰਮ ਗੁਰੂ ਨੇ, ਚਾਰ ਸ਼ੰਕਰਾਚਾਰਿਆ ਨੇ, ਚਾਰ ਮੱਠਾਂ ਦੇ, ਉਹਨਾਂ ਨੇ ਬਲਕਿ ਇਨਕਾਰ ਕਰਤਾ, ਕਹਿੰਦੇ ਅਸੀਂ ਤਾਂ ਨਹੀਂ ਉਸ ਦਿਨ ਆਉਣਾ ਕਿਉਂਕਿ ਹਜੇ ਤੱਕ ਮੰਦਿਰ ਪੂਰਾ ਨਹੀਂ ਹੋਇਆ ਤੇ ਅੱਧੇ ਅਧੂਰੇ ਮੰਦਿਰ ਦਾ Pran Pratistha ਕਰਨਾ ਜਾਂ ਇਸ ਦਾ ਉਦਘਾਟਨ ਕਰਨਾ ਇਹ ਤਾਂ ਸਾਡੇ ਧਰਮ ਦੇ ਖਿਲਾਫ ਆ। ਇਸ ਸਾਰੇ ਮਾਮਲੇ ਨੂੰ ਵੀ ਸਮਝਾਂਗੇ ਤੇ ਅਖੀਰ ਤੇ ਗੱਲ ਅੱਜ ਫੇਰ ਇੱਕ ਵਾਰੀ ਨਵਜੋਤ ਸਿੰਘ ਸਿੱਧੂ ਦੀ ਜ਼ਰੂਰ ਕਰਾਂਗੇ। ਔਰ ਇਸ ਕਰਕੇ ਸਾਨੂੰ ਇਹ ਗੱਲ ਕਰਨੀ ਪੈ ਰਹੀ ਆ ਕਿਉਂਕਿ ਬੀਤੇ ਦਿਨ, ਯਾਨੀ ਕਿ ਬੀਤੇ ਕੱਲ, ਇੱਕ ਤਾਂ ਉਹਨਾਂ ਨੇ ਹੁਸ਼ਿਆਰਪੁਰ ਦੇ ਵਿੱਚ ਆਪਣੀ ਰੈਲੀ ਕੀਤੀ, ਜਿਹੜੀ ਕਿ ਉਹਨਾਂ ਦੀ ਤੀਸਰੀ ਰੈਲੀ ਸੀ ਪਿਛਲੇ ਦਿਨਾਂ ਦੇ ਦੌਰਾਨ। ਤੇ ਇਸੇ ਦੌਰਾਨ ਦਵਿੰਦਰ ਯਾਦਵ ਪੰਜਾਬ ਮਾਮਲਿਆਂ ਦਾ ਇੰਚਾਰਜ ਲਾਇਆ ਗਿਆ ਕਾਂਗਰਸ ਹਾਈ ਕਮਾਂਡ ਨੇ। ਬੀਤੇ ਕੱਲ ਉਹਨਾਂ ਨੇ ਪੈਰਲਲੀ ਜਾਂ ਸਾਈਮਲਟੇਨੀਅਸਲੀ ਇੱਕ ਬੈਠਕ ਬੁਲਾ ਲਈ ਸੀ ਕਾਂਗਰਸ ਦੀ ਚੰਡੀਗੜ੍ਹ ਦੇ ਵਿੱਚ, ਤੇ ਅਸੀਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਇੱਥੇ ਤੁਸੀਂ ਕਾਂਗਰਸੀ ਬੈਠੇ ਹੋਏ ਦੇਖਿਓ ਕਿਵੇਂ ਇਹਨਾਂ ਦੇ ਚਿਹਰੇ ਲਟਕੇ ਹੋਏ ਆ, ਇਸ ਤਰ੍ਹਾਂ ਲੱਗਦਾ ਜਿਵੇਂ ਅਫਸੋਸ ਕਰਨ ਆਏ ਆ, ਭੋਰਾ ਇਹਨਾਂ ਦੇ ਮੂੰਹਾਂ ਤੇ ਉਤਸ਼ਾਹ ਨਹੀਂ ਆ ਤੇ ਇਹ ਇਲੈਕਸ਼ਨ ਜਿੱਤਣਗੇ। ਔਰ ਇਹਨਾਂ ਸਾਰਿਆਂ ਕੋਲੇ ਇੱਕ ਹੀ ਟੌਪਿਕ ਸੀ, ਨਵਜੋਤ ਸਿੰਘ ਸਿੱਧੂ ਕਹਿੰਦੇ ਰੈਲੀਆਂ ਕਿਉਂ ਕਰੀ ਜਾਂਦਾ ਤੇ ਤੁਸੀਂ ਕਰ ਲਓ। ਇਸ ਸਾਰੇ ਮਾਮਲੇ ਨੂੰ ਵੀ ਸਮਝਾਂਗੇ। ਤੇ ਅਖੀਰ ਤੇ ਤੁਹਾਨੂੰ ਸਾਰਿਆਂ ਨੂੰ ਫੇਰ ਇੱਕ ਵਾਰੀ ਅਪੀਲ ਕਿ ਤੁਸੀਂ ਸਾਡੇ ਇਸ ਕਨੈਕਟ Newsroom channel ਨੂੰ, ਇਸ ਨੂੰ ਸਬਸਕ੍ਰਾਈਬ ਕਰੋ, ਇਸ ਨੂੰ ਸ਼ੇਅਰ ਵੀ ਕਰੋ, ਲਾਈਕ ਵੀ ਕਰੋ, ਅੱਗੇ ਵੀ ਵਧਾਓ ਤਾਂ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੀਏ। ਡਾਕਟਰ ਅਮਨਦੀਪ ਕੌਰ ਅਰੋੜਾ, 41 ਕੁ ਸਾਲਾਂ ਦੀ ਇਹ ਡਾਕਟਰ ਆ ਔਰ ਇਸ ਦਾ ਹਸਬੈਂਡ ਜਾਂ ਇਸ ਦਾ ਪਤੀ ਉਹ ਵੀ ਡਾਕਟਰ ਰਕੇਸ਼ ਅਰੋੜਾ ਜਾਂ ਰਕੇਸ਼ ਕੁਮਾਰ ਆ, ਉਹ ਸਰਕਾਰੀ ਡਾਕਟਰ ਆ। ਇਸੇ ਤਰ੍ਹਾਂ ਇਹਦਾ ਭਰਾ ਵੀ ਆ ਡਾਕਟਰ ਬਲਜਿੰਦਰ ਸਿੰਘ, ਇਹ ਡਾਕਟਰ ਅਮਨਦੀਪ ਕੌਰ ਅਰੋੜਾ ਦਾ ਭਰਾ, ਤੇ ਇਹਨਾਂ ਦਾ ਪਿਤਾ ਜਸਪਾਲ ਸਿੰਘ, ਇਹ ਇੱਕ ਰਿਟਾਇਰਡ ਫੌਜੀ ਆ। ਇਹਨਾਂ ਸਾਰਿਆਂ ਦੇ ਖਿਲਾਫ, ਇੱਕ ਰਿਟਾਇਰਡ ਆਰਮੀ ਆਫੀਸਰ ਆ, ਮੈਂ ਜਸਪਾਲ ਸਿੰਘ ਦੀ ਗੱਲ ਕਰ ਰਿਹਾ, ਇਹਨਾਂ ਸਾਰਿਆਂ ਦੇ ਖਿਲਾਫ ਇਹਨਾਂ ਦੇ ਹੀ ਇੱਕ ਪੀਏ ਨੇ ਜਿਹਦਾ ਨਾਮ Harsh Aren ਆ, ਇਸ ਨੇ ਬੜੇ ਸੰਗੀਨ ਦੋਸ਼ ਲਾਤੇ। ਕਹਿੰਦੇ ਇਹਨਾਂ ਨੇ ਭ੍ਰਿਸ਼ਟਾਚਾਰ ਕੀਤਾ, ਮੈਂ ਤਾਂ ਇਹਨਾਂ ਦੇ ਨਾਲ ਜੁੜਿਆ ਸੀ ਕਿ ਇੱਕ ਬਹੁਤ ਇਮਾਨਦਾਰ ਪਾਰਟੀ ਆਈ ਆ, ਜੇ ਇਸ ਇਮਾਨਦਾਰ ਪਾਰਟੀ ਦਾ ਕੋਈ MLA ਜਿੱਤੂਗਾ ਜਾਂ ਜਿੱਤੇਗੀ ਤੇ ਉਹ ਸਾਡੀ ਸੁਸਾਇਟੀ ਲਈ, ਸਾਡੇ ਸਮਾਜ ਲਈ, ਸਾਡੇ ਮੋਗੇ ਲਈ ਵਧੀਆ ਕੰਮ ਕਰੂਗੀ, ਪਰ ਇਹਨਾਂ ਨੇ ਆ ਕੇ ਤਾਂ ਭ੍ਰਿਸ਼ਟਾਚਾਰ ਇੰਨਾ ਫੈਲਾਤਾ, ਇਸ ਕਰਕੇ ਮੈਨੂੰ ਇਹਨਾਂ ਦੇ ਖਿਲਾਫ ਕੰਪਲੇਂਟ ਕਰਨੀ ਪੈ ਰਹੀ ਹੈ। ਇਹ ਗੱਲ ਉਹਨੇ ਆਪਣੀ ਕੰਪਲੇਂਟ ਦੇ ਵਿੱਚ ਲਿਖੀ ਆ ਤੇ ਤੁਸੀਂ ਇਹ ਗੱਲ ਦੇਖ ਵੀ ਸਕਦੇ ਹੋ। ਹੁਣ ਜਿਹੜੀ ਗੱਲ ਆਉਂਦੀ ਆ, ਤੁਸੀਂ ਇੱਕ ਗੱਲ ਹੋਰ ਯਾਦ ਕਰੋ, ਇਸ ਤੋਂ ਪਹਿਲਾਂ ਵੀ ਤੁਹਾਨੂੰ ਯਾਦ ਹੋਣਾ, ਫੌਜਾ ਸਿੰਘ ਸਰਾਰੀ ਇਸੇ ਆਮ ਆਦਮੀ ਪਾਰਟੀ ਦਾ ਕੈਬਨਿਟ ਮਿਨਿਸਟਰ ਸੀ, ਉਹ ਵੀ ਆਪਣੇ ਪੀਏ ਦੇ ਨਾਲ ਲੜ ਪਿਆ ਸੀ। ਤਰਸੇਮ ਲਾਲ ਕਪੂਰ ਨੂੰ ਯਾਦ ਕਰੋ, ਜਦੋਂ ਆਪਸ ਦੇ ਵਿੱਚ ਇਹਨਾਂ ਦੀ ਆਡੀਓ ਕਲਿੱਪ ਵਾਇਰਲ ਹੋਣ ਤੋਂ ਬਾਅਦ ਮਾਮਲਾ ਇੰਨਾ ਕੁ ਉੱਤੇ ਉੱਠ ਗਿਆ ਸੀ ਕਿ ਸਰਕਾਰ ਨੂੰ ਜਾਂ ਭਗਵੰਤ ਮਾਨ ਦੀ ਸਰਕਾਰ ਨੂੰ ਉਸ ਨੂੰ ਕੈਬਨਿਟ ਤੋਂ ਲਾਂਭੇ ਕਰਨਾ ਪਿਆ। ਅੱਜ ਤੱਕ ਵੈਸੇ ਉਸ ਮਾਮਲੇ ਦੀ ਜਾਂਚ ਨਹੀਂ ਹੋਈ ਤੇ ਹਜੇ ਉਹ ਮਾਮਲਾ ਚੱਲ ਹੀ ਰਿਹਾ ਸੀ ਕਿ ਆਹ ਨਵਾਂ ਮਾਮਲਾ, ਔਰ ਇਹ ਪਹਿਲਾਂ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਸਨ 2024 ਦਾ ਇਹ ਪਹਿਲਾ ਮਾਮਲਾ।
ਹੁਣ ਇਹਦੇ ਵਿੱਚ ਇਲਜ਼ਾਮ ਕੀ ਲੱਗਿਆ? ਮੈਂ ਇਲਜ਼ਾਮਾਂ ਤੋਂ ਪਹਿਲਾਂ ਥੋੜ੍ਹਾ ਜਿਹਾ ਤੁਹਾਨੂੰ ਡਾਕਟਰ ਅਮਨਦੀਪ ਕੌਰ ਬਾਰੇ ਦੱਸ ਜ਼ਰੂਰ ਦਵਾਂ। ਇਹ ਹੈ ਨਹੀਂ ਹੈ ਮੋਗੇ ਦੀ, ਇਹ ਦਰਅਸਲ ਰਾਜਪੁਰੇ ਤੋਂ ਆ, ਚੰਦੂ ਮਾਜਰੇ ਪਿੰਡ ਦੀ ਆ ਔਰ ਯੂਕਰੇਨ ਤੋਂ ਆਪਣੀ ਇਹ ਜਿਹੜੀ ਡਿਗਰੀ ਆ, ਜਿਸ ਦੇ ਵਿੱਚ ਇਹਨੂੰ ਡਾਕਟਰ ਕਿਹਾ ਜਾਂਦਾ, MBBS ਦੀ ਡਿਗਰੀ ਕਹਿ ਲਓ, ਇਹ ਯੂਕਰੇਨ ਤੋਂ ਕਰਕੇ ਆਈ ਆ। ਔਰ ਇਹ ਇਕੱਲੀ ਨਹੀਂ ਕਰਕੇ ਆਈ, ਇਹਦਾ ਜਿਹੜਾ ਹਸਬੈਂਡ ਆ ਰਕੇਸ਼ ਕੁਮਾਰ, ਡਾਕਟਰ ਰਕੇਸ਼ ਅਰੋੜਾ, ਉਹ ਵੀ ਯੂਕਰੇਨ ਤੋਂ ਪੜ੍ਹਿਆ ਹੋਇਆ, ਉਹ ਇਹਦਾ ਸੀਨੀਅਰ ਸੀ। ਤੇ ਵੈਸੇ ਇਹ ਵੀ ਦੋ ਇਕੱਲੇ ਨਹੀਂ ਆ। ਡਾਕਟਰ ਅਮਨਦੀਪ ਕੌਰ ਅਰੋੜਾ ਦੀ ਆਪਣੀ ਭੈਣ ਆ ਡਾਕਟਰ ਹਰਮਨਪ੍ਰੀਤ ਕੌਰ, ਉਹ ਵੀ ਯੂਕਰੇਨ ਤੋਂ ਇਸੇ ਮੈਡੀਕਲ ਦੀ ਡਿਗਰੀ ਕਰਕੇ ਆਈ ਹੋਈ ਆ। ਤੇ ਇਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਭਰਾ ਡਾਕਟਰ ਬਲਜਿੰਦਰ ਸਿੰਘ, ਇਹ ਵੀ ਯੂਕਰੇਨ ਤੋਂ ਪੜ੍ਹ ਕੇ ਆਇਆ ਤੇ ਇਹ ਵੀ ਡਾਕਟਰ ਆ। ਕਹਿਣ ਦਾ ਭਾਵ ਆ ਕਿ ਇਹ ਸਾਰੀ ਡਾਕਟਰਸ ਦੀ ਤੇ ਬੜੀ ਪੜ੍ਹੀ ਲਿਖੀ ਫੈਮਿਲੀ ਆ। ਤੇ ਜਿਹੜੇ ਇਹਨਾਂ ਦੇ ਪਿਤਾ ਨੇ ਜਸਪਾਲ ਸਿੰਘ, ਉਹ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਇੱਕ ਰਿਟਾਇਰਡ ਆਰਮੀ ਆਫੀਸਰ ਨੇ। ਸੋ ਇਹ ਕਹਿ ਦੇਣਾ ਕਿ ਇਹ ਕੋਈ ਪੜ੍ਹੇ ਲਿਖੇ ਨਹੀਂ ਆ, ਲੋਕਾਂ ਨੇ ਤਾਂ ਇੱਕ ਪੜ੍ਹਿਆ ਲਿਖਿਆ MLA ਚੁਣਿਆ ਸੀ। ਤੇ ਜਿਹੜਾ Harsh Aren ਆ, ਇਹ ਦਰਅਸਲ ਉੱਥੋਂ ਦਾ ਰਹਿਣ ਵਾਲਾ ਤੇ ਪੇਂਟ ਦੀ ਇੱਕ ਦੁਕਾਨ ਕਰਦਾ, ਪਰ ਕਿਉਂਕਿ ਐਕਟਿਵ ਸੀ, ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ ਸੀ, ਤੇ ਇਹਦਾ ਆਪਣੀ ਕੰਪਲੇਂਟ ਦੇ ਵਿੱਚ, ਪਹਿਲਾਂ ਮੈਂ ਇਹ ਦੱਸਦਾ ਕਿ ਇਸ ਨੇ ਕੰਪਲੇਂਟ ਕੀਤੀ ਕਿਹਨੂੰ ਕਿਹਨੂੰ। ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਲੈ ਕੇ ਚੀਫ ਜਸਟਿਸ ਨੂੰ, ਇਸ ਤੋਂ ਇਲਾਵਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਪੰਜਾਬ ਦੇ ਚੀਫ ਸੈਕਟਰੀ ਨੂੰ ਵੀ ਕੀਤੀ ਆ, ਅਨੁਰਾਗ ਵਰਮਾ ਨੂੰ, ਪੰਜਾਬ ਦੇ ਆਫੀਸ਼ੀਏਟਿੰਗ DGP ਗੌਰਵ ਯਾਦਵ ਤੋਂ ਲੈ ਕੇ, ਤੇ ਨਾਲ ਹੀ ਕੰਪਲੇਂਟ ਇਹਨੇ ਲੋਕਪਾਲ ਨੂੰ ਵੀ ਕਰਤੀ ਹੈ, ਜਸਟਿਸ ਵਿਨੋਦ ਕੁਮਾਰ ਸ਼ਰਮਾ, ਔਰ ਉਹਨਾਂ ਨੂੰ ਕੰਪਲੇਂਟ ਕੀਤੀ ਹੈ ਕਿ ਜਿਹੜੀ ਡਾਕਟਰ ਅਮਨਦੀਪ ਕੌਰ ਅਰੋੜਾ ਇਹ ਭ੍ਰਿਸ਼ਟਾਚਾਰ ਕਰ ਰਹੀ ਹੈ, ਲੋਕਲ ਅਫਸਰਾਂ ਦੇ ਨਾਲ ਮਿਲ ਕੇ ਭ੍ਰਿਸ਼ਟਾਚਾਰ ਕਰ ਰਹੀ ਹੈ, ਕਰਪਟ ਪ੍ਰੈਕਟਿਸਿਸ ਕਰ ਰਹੀ ਆ ਤੇ ਕਈ ਜਿਹੜੀਆਂ ਪੰਜਾਬ ਸਰਕਾਰ ਦੀਆਂ ਜ਼ਮੀਨਾਂ ਉਹ ਹਥਿਆਉਣ ਦੀ ਕਥਿਤ ਤੌਰ ਤੇ, ਕਿਉਂਕਿ ਹਜੇ ਤੱਕ ਡਾਕਟਰ ਅਮਨਦੀਪ ਕੌਰ ਅਰੋੜਾ ਦੇ ਖਿਲਾਫ ਇਹ ਦੋਸ਼ ਜਿਹੜੇ ਆ ਉਹ ਸਾਬਿਤ ਨਹੀਂ ਹੋਏ, ਇਹ ਦੋਸ਼ ਹੀ ਆ, ਕੇਵਲ ਐਲੀਗੇਸ਼ਨਸ ਨੇ। ਸੋ ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਕਥਿਤ ਤੌਰ ਤੇ ਇਹ ਸਾਰਾ ਕੁਝ ਕਰਦੀ ਆ, ਸੋ ਇਸ ਕਰਕੇ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਹੁਣ ਆਪਾਂ ਥੋੜ੍ਹਾ ਜਿਹਾ ਅੱਗੇ ਚੱਲਦੇ ਆ ਕਿ ਇਹ ਦੋਸ਼ ਹੈ ਕੀ ਆ। ਤੁਸੀਂ ਦੇਖੋ ਮੋਗੇ ਦੇ ਵਿੱਚ, ਕਿਉਂਕਿ ਇਹਨਾਂ ਦੇ ਪਿਤਾ ਜਸਪਾਲ ਸਿੰਘ ਇੱਕ ਰਿਟਾਇਰਡ ਆਰਮੀ ਆਫੀਸਰ ਨੇ, ਮੋਗੇ ਦੇ ਵਿੱਚ ਸ਼ਹੀਦ ਭਗਤ ਸਿੰਘ ਮਾਰਕੀਟ ਆ ਤੇ ਉੱਥੇ ਫਰੀਡਮ ਫਾਈਟਰ ਦਾ ਪੰਜਾਬ ਸਰਕਾਰ ਦੀ ਇੱਕ ਬਿਲਡਿੰਗ ਆ, ਇੱਕ ਭਵਨ ਆ। ਇਲਜ਼ਾਮ ਇਹ ਆ ਕਿ 4 ਨਵੰਬਰ ਸਨ 2022 ਨੂੰ ਇੱਕ ਇਕਰਾਰਨਾਮਾ ਹੁੰਦਾ ਔਰ ਉਸ ਇਕਰਾਰਨਾਮੇ ਦੇ ਦੁਆਰਾ ਇਸ ਬਿਲਡਿੰਗ ਨੂੰ ਹੜਪਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਇਸ ਉੱਤੇ ਇੱਕ ਤਰ੍ਹਾਂ ਦਾ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਇਹ Harsh Aren ਨੇ ਆਪਣੀ ਕੰਪਲੇਂਟ ਦੇ ਵਿੱਚ ਕਿਹਾ। ਉਹਨਾਂ ਨੇ ਇਹ ਵੀ ਕਿਹਾ ਕਿ ਇਹਦੇ ਵਿੱਚ ਗਵਾਹ ਵੀ ਬਣਾਏ ਗਏ ਨੇ ਔਰ ਇੱਕ ਨਵਦੀਪ ਸਿੰਘ ਨੇ, ਇਹ ਧਰਮਕੋਟ ਆ, ਧਰਮਕੋਟ ਜੋ ਤੁਸੀਂ ਮੋਗੇ ਤੋਂ ਜਾਓ ਤੇ ਜਲੰਧਰ ਵੱਲ ਨੂੰ ਜਾਓ ਤੇ ਰਾਹ ਦੇ ਵਿੱਚ ਧਰਮਕੋਟ ਆਉਂਦਾ, ਉੱਥੋਂ ਦਾ ਇੱਕ ਪਟਵਾਰੀ ਹੈ ਨਵਦੀਪ ਸਿੰਘ, ਕਹਿੰਦੇ ਉਹਦੇ ਨਾਲ ਇਹ ਸਾਰਾ ਰਲ ਕੇ ਇਹ ਖੇਡ ਰਚਿਆ ਜਾ ਰਿਹਾ ਸੀ। ਇਸ ਤੋਂ ਇਲਾਵਾ ਇੱਕ ਹੋਰ ਇਲਜ਼ਾਮ ਆ ਇਹਦੇ ਵਿੱਚ, ਉਹ ਇਲਜ਼ਾਮ ਇਹ ਆ ਕਿ ਜਿਹੜਾ ਨੈਸ਼ਨਲ ਹਾਈਵੇ ਆ 754 754, ਇਹਦੀ ਉੱਥੇ ਇੱਕ ਗ੍ਰੀਨ ਫੀਲਡ ਆ, ਐਕਸਪ੍ਰੈਸ ਹਾਈਵੇ ਬਣਨਾ, ਕੋਈ ਕਹਿੰਦਾ ਜ਼ਮੀਨ ਅਕਵਾਇਰ ਨਹੀਂ ਕੀਤੀ, ਕਿਸੇ ਤਰ੍ਹਾਂ ਦਾ ਕੋਈ ਅਧਿਕਰਨ ਨਹੀਂ ਕੀਤਾ, ਪਰ ਇਸ ਦੇ ਬਾਵਜੂਦ ਕਰੋੜਾਂ ਰੁਪਏ ਖਜ਼ਾਨੇ ਚੋਂ ਕਢਾ ਲਏ ਗਏ। ਹੁਣ ਇਹ ਜਿਹੜਾ Harsh Aren ਆ, ਕੀ ਇਹ ਸੱਚ ਬੋਲ ਰਿਹਾ ਜਾਂ ਕੇਵਲ ਇਹ ਐਲੀਗੇਸ਼ਨ ਲਾ ਰਿਹਾ? ਇਹ ਤਾਂ ਕੇਵਲ ਉਦੋਂ ਹੀ ਸਾਬਤ ਹੋਊਗਾ ਜਦੋਂ ਇਸ ਸਾਰੇ ਮਾਮਲੇ ਦੀ ਇਨਵੈਸਟੀਗੇਸ਼ਨ ਕੀਤੀ ਜਾਊਗੀ। ਅੱਗੇ ਆ ਜਾਓ, ਆਪਾਂ ਅੱਗੇ ਵੀ ਚੱਲਦੇ ਹਾਂ। ਇਸ ਤੋਂ ਇਲਾਵਾ ਇਹੀ Harsh Aren ਇਹ ਵੀ ਕਹਿੰਦਾ ਕਿ ਜਿਹੜਾ ਡਾਕਟਰ ਰਕੇਸ਼ ਅਰੋੜਾ ਜਾਂ ਰਕੇਸ਼ ਕੁਮਾਰ ਆ ਮੋਗੇ ਦਾ, ਇਹਦਾ ਹਸਬੈਂਡ ਆ ਡਾਕਟਰ ਅਮਨਦੀਪ ਕੌਰ ਅਰੋੜਾ ਦਾ, ਇਹ ਹੈ ਤਾਂ ਸਰਕਾਰੀ ਡਾਕਟਰ ਆ, ਪਰ ਕਹਿੰਦਾ ਇਹ ਨੌਕਰੀ ਤੇ ਜਾਂਦਾ ਹੀ ਨਹੀਂ, ਫਰਜ਼ੀ ਆਪਣੀਆਂ ਹਾਜ਼ਰੀਆਂ ਲਾਉਂਦਾ ਰਹਿੰਦਾ ਤੇ ਇਸ ਦੇ ਰਜਿਸਟਰ ਨੂੰ ਵੀ ਚੈੱਕ ਕੀਤਾ ਜਾਵੇ, ਲੋਕਾਂ ਤੋਂ ਪੁੱਛਿਆ ਜਾਵੇ ਕਿ ਕੀ ਇਹ ਨੌਕਰੀ ਤੇ ਜਾਂਦਾ ਵੀ ਹੈ ਕਿ ਨਹੀਂ ਜਾਂਦਾ। ਇਸ ਸਾਰੀਆਂ ਗੱਲਾਂ ਉੱਤੇ ਵੀ ਇੱਕ ਤਹਿਕੀਕਾਤ ਹੋਣੀ ਚਾਹੀਦੀ ਆ। ਇਸ ਤੋਂ ਇਲਾਵਾ ਤੁਸੀਂ ਦੇਖੋ, ਇੱਕ ਗੱਲ ਇਹਨਾਂ ਨੇ ਹੋਰ ਕਹੀ ਆ ਕਿ ਜਦੋਂ ਨਵਦੀਪ ਸਿੰਘ ਪਟਵਾਰੀ ਦੀ ਗੱਲ ਕਿਤੇ ਵਿਜੀਲੈਂਸ ਬਿਊਰੋ ਦੇ ਵਿੱਚ ਪਤਾ ਲੱਗ ਗਈ, ਹਾਲਾਂਕਿ ਇਸ ਦੀ ਹਜੇ ਸਾਨੂੰ ਜਾਣਕਾਰੀ ਨਹੀਂ ਆ ਕਿ ਵਿਜੀਲੈਂਸ ਬਿਊਰੋ ਨੇ ਇਸ ਪਟਵਾਰੀ ਦੇ ਖਿਲਾਫ, ਨਵਦੀਪ ਸਿੰਘ ਦੇ ਖਿਲਾਫ ਕੋਈ ਇਨਕੁਆਇਰੀ ਕੀਤੀ ਹੈ ਜਾਂ ਨਹੀਂ ਕੀਤੀ, ਪਰ ਇਸ ਨੂੰ ਬਚਾਉਣ ਦੇ ਲਈ ਇਹੀ ਜਿਹੜੀ ਆਮ ਆਦਮੀ ਪਾਰਟੀ ਦੀ MLA ਆ ਡਾਕਟਰ ਅਮਰਦੀਪ ਕੌਰ ਅਰੋੜਾ, ਇਹ ਕਥਿਤ ਤੌਰ ਤੇ ਇਸ ਤੋਂ 25 ਲੱਖ ਰੁਪਇਆ ਮੰਗ ਰਹੀ ਸੀ ਕਿ ਤੂੰ 25 ਲੱਖ ਦੇ ਦੇ ਤੇ ਫਿਰ ਅਸੀਂ ਤੈਨੂੰ ਬਚਾ ਲਾਂਗੇ। ਹੁਣ ਕੀ ਨਵਦੀਪ ਸਿੰਘ ਜਿਹੜਾ ਪਟਵਾਰੀ ਆ, ਉਹ ਇਸ ਗੱਲ ਦੀ ਗਵਾਹੀ ਦਊਗਾ ਕਿ ਉਸ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ? ਅਗਲਾ ਇਲਜ਼ਾਮ ਕੀ ਆ? ਇਹੀ ਇਲਜ਼ਾਮ ਇੱਕ ਹੋਰ ਆ, ਇੱਕ ਲਖਵਿੰਦਰ ਸਿੰਘ, ਇਹ ਮੋਗੇ ਦੇ ਵਿੱਚ ਤਹਿਸੀਲਦਾਰ ਲੱਗਾ, ਕਹਿੰਦੇ ਇਹਨਾਂ ਦੇ ਨਾਲ ਰਲ ਕੇ ਵੀ ਕਈ ਇਸ ਤਰ੍ਹਾਂ ਦੀਆਂ ਸਰਕਾਰੀ ਪ੍ਰਾਪਰਟੀ ਤੇ ਕਬਜ਼ਾ ਕੀਤਾ ਜਾ ਰਿਹਾ ਔਰ ਲਖਵਿੰਦਰ ਸਿੰਘ ਜਿਹੜਾ ਤਹਿਸੀਲਦਾਰ ਆ, ਉਹ ਕਥਿਤ ਤੌਰ ਤੇ ਇਹਨਾਂ ਸਾਰੇ ਮਾਮਲਿਆਂ ਦੇ ਵਿੱਚ ਸ਼ਾਮਲ ਆ, ਬਲਕਿ ਭਾਈਵਾਲ ਆ। ਇਹਨਾਂ ਸਾਰਿਆਂ ਮਾਮਲਿਆਂ ਦਾ ਤਹਿਕੀਕਾਤ ਜਾਂ ਜਾਂਚ ਹੋਣੀ ਚਾਹੀਦੀ ਹੈ, ਇਹ ਇਹਨਾਂ ਨੇ ਗੱਲ ਲਿਖੀ ਆ। ਹੁਣ ਜਿਹੜੇ ਜਸਟਿਸ ਵਿਨੋਦ ਕੁਮਾਰ ਸ਼ਰਮਾ ਨੇ, ਉਹ ਆਪਣੇ ਨੋਟਿਸ ਦੇ ਵਿੱਚ ਕਹਿੰਦੇ ਕੀ ਆ? ਕਹਿੰਦੇ ਪਹਿਲੀ ਨਜ਼ਰੇ ਸਾਨੂੰ ਲੱਗਦਾ, ਪ੍ਰਾਈਮਾ ਫੇਸਾਈ, ਪਹਿਲੀ ਨਜ਼ਰੇ ਸਾਨੂੰ ਲੱਗਦਾ ਕਿ ਇਹ ਭ੍ਰਿਸ਼ਟਾਚਾਰ ਦੇ ਬੜੇ ਸੰਗੀਨ ਦੋਸ਼ ਨੇ, ਪਰ ਕਿਉਂਕਿ ਇਹ ਇੱਕ MLA ਆ, ਲੋਕਾਂ ਵੱਲੋਂ ਚੁਣੀ ਗਈ ਇੱਕ MLA ਆ, ਲੋਕਾਂ ਦੀ ਰਿਪਰੈਜ਼ੈਂਟੇਟਿਵ ਆ, ਉਹਨਾਂ ਦੀ ਨੁਮਾਇੰਦਗੀ ਕਰਦੇ ਆ, ਤੇ ਅਸੀਂ ਇਸ ਨੂੰ ਮੌਕਾ ਦੇਣਾ ਚਾਹੁੰਦੇ ਆ, 16 ਤਰੀਕ ਨੂੰ, 16 ਫਰਵਰੀ ਨੂੰ ਆ ਕੇ ਇਹ ਸਾਰਾ ਕੁਝ ਦੱਸੇ।
ਤੇ ਜੇ ਇਹ ਆਪਣੀ ਸਫਾਈ ਨਾ ਦੇ ਪਾਈ ਤੇ ਅਸੀਂ ਇਸ ਦੀ ਜਾਂਚ ਕਰਵਾਵਾਂਗੇ। ਜਿਹੜਾ ਪੰਜਾਬ ਲੋਕਪਾਲ ਐਕਟ ਆ 1996 ਦਾ, ਇਹਦੀਆਂ ਧਾਰਾਵਾਂ ਦੇ ਅਧੀਨ ਹੀ ਇਹਨਾਂ ਤੇ ਕਾਰਵਾਈ ਹੋਊਗੀ ਜੇ ਇਹ ਸਪਸ਼ਟੀਕਰਨ ਨਾ ਦੇ ਪਾਏ। ਪਰ ਦੇਖਦੇ ਹਾਂ ਕਿ ਇਹ ਲੋਕਪਾਲ ਇਸ ਸਾਰੇ ਮਾਮਲੇ ਦੀ ਚੰਗੀ ਤਰ੍ਹਾਂ ਜਾਂਚ ਕਰਵਾਉਂਦਾ ਵੀ ਆ ਕਿ ਨਹੀਂ ਕਰਵਾਉਂਦਾ, ਜਾਂ ਕਿਸੇ ਪ੍ਰੈਸ਼ਰ ਥੱਲੇ ਇਸ ਸਾਰੇ ਮਾਮਲੇ ਨੂੰ ਸਕਟਲ ਕਰ ਦਿੱਤਾ ਜਾਂਦਾ, ਦਬਾ ਦਿੱਤਾ ਜਾਂਦਾ ਜਾਂ ਰੱਦ ਕਰ ਦਿੱਤਾ ਜਾਂਦਾ। ਵੈਸੇ ਤੁਸੀਂ ਸਾਰੇ ਸੋਚੋਗੇ ਕਿ ਜਿਹੜਾ Harsh Aren ਆ, ਇਹ ਇੱਕੋ ਦਮ ਇਸ MLA ਦੇ ਖਿਲਾਫ ਕਿਉਂ ਹੋ ਗਿਆ? ਪਤਾ ਇਹ ਲੱਗਾ ਕਿ ਜਦੋਂ ਆਪਸ ਦੇ ਵਿੱਚ ਵਿਗੜ ਗਈ, ਉਸ ਤੋਂ ਬਾਅਦ 20 ਤਰੀਕ ਦੀ ਗੱਲ ਆ, 20 ਦਸੰਬਰ ਦੀ, 20 ਦਸੰਬਰ ਸੰਨ 2023 ਦੀ, ਇਸ MLA ਨੂੰ, ਡਾਕਟਰ ਅਮਨਦੀਪ ਕੌਰ ਅਰੋੜਾ ਨੂੰ ਪਤਾ ਲੱਗ ਗਿਆ ਕਿ ਸ਼ਾਇਦ Harsh Aren ਇਹ ਕੋਈ ਪ੍ਰੈਸ ਕਾਨਫਰੰਸ ਕਰਨ ਜਾ ਰਿਹਾ। ਇਹਨੇ ਇਸ Harsh Aren ਨੂੰ ਫੋਨ ਕੀਤਾ, ਇਸ MLA ਨੇ, ਔਰ ਇਸ ਸਾਰੀ ਫੋਨ ਦੀ ਜਿਹੜੀ ਗੱਲਬਾਤ ਹੋਈ ਆ, ਉਸ ਨੇ ਬਲਕਿ ਰਿਕਾਰਡਿੰਗ ਕਰ ਲਈ। ਇਹਦੇ ਵਿੱਚ ਤੁਸੀਂ ਸੁਣ ਵੀ ਸਕਦੇ ਹੋ, ਸਾਡੇ ਕੋਲ ਇਹ ਰਿਕਾਰਡਿੰਗ ਮੌਜੂਦ ਆ। ਵੈਸੇ ਤੁਹਾਨੂੰ ਮੈਂ ਇਹ ਵੀ ਦੱਸਦਾ, Harsh Aren ਨੇ ਇਹ ਜਿਹੜੀ ਆਡੀਓ ਰਿਕਾਰਡਿੰਗ ਆ, ਇਹ ਜਦੋਂ ਕੰਪਲੇਂਟ ਕੀਤੀ ਹੈ ਲੋਕਪਾਲ ਨੂੰ, ਉਹਦੇ ਨਾਲ ਵੀ ਲਾਈ ਆ। ਪੰਜਾਬ ਤੇ ਹਰਿਆਣਾ ਹਾਈ ਕੋਰਟ, ਪੰਜਾਬ ਦੇ ਮੁੱਖ ਮੰਤਰੀ ਜਾਂ ਵੱਖਰੀਆਂ ਵੱਖਰੀਆਂ ਸੰਸਥਾਵਾਂ, ਉਹਨਾਂ ਨੂੰ ਵੀ ਜਦੋਂ ਸ਼ਿਕਾਇਤ ਕੀਤੀ ਆ ਤੇ ਉਹਨਾਂ ਦੇ ਨਾਲ ਇਹ ਆਡੀਓ ਕਲਿੱਪ ਲੱਗੀ ਆ। ਇਸ ਦੀ ਜਿਹੜੀ ਫੋਰੈਂਸਿਕ ਜਾਂਚ ਆ ਕਿ ਵਾਕਿਆ ਇਹ ਡਾਕਟਰ ਅਮਨਦੀਪ ਅਰੋੜਾ ਦੀ ਆਵਾਜ਼ ਆ ਜਾਂ ਵਾਕਿਆ ਇਹ Harsh Aren ਦੀ ਆਵਾਜ਼ ਆ, ਇਹਦੀ ਫੋਰੈਂਸਿਕ ਜਾਂਚ ਹੋਣ ਦੀ ਲੋੜ ਆ। ਪਰ ਜੇ ਤੁਸੀਂ ਸੁਣੋ ਇਹ ਆਡੀਓ ਕਲਿੱਪ ਤੇ ਇਹਦੇ ਵਿੱਚ ਕਲੀਅਰਲੀ ਜ਼ਾਹਿਰ ਹੁੰਦਾ ਕਿ ਕਿਸ ਤਰ੍ਹਾਂ ਇਹ ਜਿਹੜੀ MLA ਆ ਮੋਗੇ ਦੀ, ਇਸ ਨੂੰ ਦੱਸ ਰਹੀ ਹੈ ਕਿ ਜੇ ਤੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੈਸ ਕਾਨਫਰੰਸ ਕੀਤੀ ਤਾਂ ਫਿਰ ਦੇਖ ਲਈਂ ਤੇਰਾ ਕੀ ਹਸ਼ਰ ਹੋਊਗਾ। ਇਹ ਤੁਸੀਂ ਸੁਣ ਸਕਦੇ ਹੋ।
ਹੈਲੋ।
ਹੈਲੋ।
ਹਰਸ਼।
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ, ਹਰਸ਼ ਬੋਲ ਰਹੇ ਹੋ ਨਾ?
ਹਾਂਜੀ, ਹਾਂਜੀ।
ਤੂੰ ਨਾ ਜਿਹੜੀ ਪੀਸੀ ਕਰਨੀ ਆ ਤੇ ਜੋ ਕਰਨਾ, ਜਿੱਥੇ ਤੂੰ ਕਰਨਾ, ਤੂੰ ਭੱਜ। ਹੁਣ ਤੈਨੂੰ ਮੈਂ ਦੱਸਦੀ ਆ ਤੈਨੂੰ ਮੈਂ ਕੀ ਚੀਜ਼ ਆ। ਤੇ ਇਹ ਗਿੱਦੜ ਧਮਕੀ ਆ ਨਾ ਕਿਸੇ ਹੋਰ ਨੂੰ ਦੇਈਂ, ਮੈਂ ਆਪਣੇ ਸਕੇ ਬੰਦੇ ਨੂੰ ਨਹੀਂ ਬਖਸ਼ਿਆ। ਤੇ ਮੈਂ ਕਿਸੇ ਤੋਂ ਤੁਹਾਡੇ ਨਾ ਪ੍ਰੈਸ ਕਾਨਫਰੰਸ ਕਰ ਦੂੰ, ਇਹ ਕਰ ਦੂੰ, ਮੀਡੀਆ 'ਚ ਚਲਾ ਜਾਊਂਗਾ। ਤੁਸੀਂ ਜਾਓ ਜਿੱਥੇ ਜਾਣਾ ਤੁਸੀਂ।
ਮੈਡਮ, ਮੈਂ ਕਦੀ ਕਿਹਾ ਜੀ?
ਕੋਈ ਲੋੜ ਨਹੀਂ ਕਿ ਤੁਸੀਂ ਬਕਵਾਸ ਬੰਦ ਕਰ ਲੈ ਆਪਣਾ। ਜਿਹੜਾ ਤੂੰ ਰਿਸ਼ੂ ਕੋਲ ਮੈਸੇਜ ਭੇਜ ਰਿਹਾ ਨਾ ਮੇਰੇ ਘਰੇ ਕਿ ਵੀ ਮੈਂ ਪ੍ਰੈਸ ਕਾਨਫਰੰਸ ਕਰ ਦੂੰ, ਕੀਤਾ ਕੀ ਹੈ? ਮੈਂ ਕਾਹਦੀ ਪ੍ਰੈਸ ਕਾਨਫਰੰਸ ਕਰੋਗੇ ਤੁਸੀਂ?
ਮੈਡਮ, ਸਰ ਮੈਨੂੰ ਕਹੀ ਜਾਂਦੇ, ਮੈਡਮ, ਸਰ ਮੈਨੂੰ ਕਹਿੰਦੇ ਘਰੋਂ ਚੱਕ ਕੇ ਲੈ ਜਾਊਂ ਤੈਨੂੰ, ਆਏਂ ਜਿਉਂ। ਮੈਨੂੰ ਤਾਂ ਮੈਡਮ ਸਰ ਕਹਿ ਰਹੇ ਆ।
ਮੇਰੇ ਨਾਲ ਮੇਰੀ ਗੱਲ ਕਰ, ਮੇਰੇ ਨਾਲ।
ਮੈਡਮ, ਮੈਂ ਤੁਹਾਡੇ ਕੋਲੇ ਕਿੰਨੀ ਵਾਰੀ ਮੈਡਮ ਮੈਸੇਜ ਲਾਇਆ, ਤੁਸੀਂ ਮੈਡਮ ਇੱਕ, ਮੈਡਮ ਤੁਸੀਂ ਸਾਡੇ ਭੈਣਾਂ ਵਰਗੇ ਹੋ ਜੀ।
ਚੁੱਪ ਕਰ ਜਾ ਤੂੰ।
ਤੁਸੀਂ ਵੱਡੇ ਹੋ ਮੈਡਮ, ਜੋ ਮਰਜ਼ੀ ਕਹਿ ਲਓ, ਮੈਂ ਤਾਂ ਤੁਹਾਡੇ ਸਤਿਕਾਰ ਅੱਜ ਵੀ ਕਰਦਾ, ਕੱਲ੍ਹ ਵੀ ਕਰੂੰਗਾ, ਸਦਾ ਹੀ ਕਰੂੰਗਾ।
ਤੂੰ ਜਿਹੜੇ ਬੰਦੇ ਕੋਲ ਜੀ ਜੋ ਬਕਵਾਸ ਕਰਦਾ ਫਿਰਦਾ ਨਾ, ਤੈਨੂੰ ਮੈਂ ਦੇਖਦੀ ਹਾਂ ਹੁਣ, ਤੂੰ ਰਹਿ ਕੇ ਦਿਖਾ ਤੂੰ ਮੈਨੂੰ ਇੱਥੇ।
ਪਰ ਹਾਂ, ਅਗਲੇ ਹੀ ਦਿਨ, ਇਹ 20 ਤਰੀਕ ਦੀ ਗੱਲ ਆ, 20 ਦਸੰਬਰ ਸੰਨ 2023 ਦੀ, ਔਰ ਅਗਲੇ ਦਿਨ 21 ਤਰੀਕ ਨੂੰ ਇਹ ਸਾਰੇ ਪਾਸੇ ਇਹੀ Harsh Aren ਕੰਪਲੇਂਟਸ ਕਰ ਦਿੰਦਾ। ਉਸ ਤੋਂ ਬਾਅਦ ਇਹ ਸਾਰਾ ਮਾਮਲਾ ਭਖਦਾ। ਗੁਰੂ ਨਾਨਕ ਦੇਵ ਯੂਨੀਵਰਸਿਟੀ, GNDU ਆਪਾਂ ਕਹਿੰਦੇ ਆ, ਅੰਮ੍ਰਿਤਸਰ ਦੇ ਵਿੱਚ ਇਹ ਸਥਿਤ ਆ। ਇਸ ਨੇ ਸੰਨ 2023 ਦੀ ਮੌਲਾਨਾ ਅਬੁਲ ਕਲਾਮ ਆਜ਼ਾਦ ਟਰੋਫੀ ਕੀ ਜਿੱਤ ਲਈ। ਪੰਜਾਬ ਦੇ ਮੁੱਖ ਮੰਤਰੀ ਨੂੰ ਲੱਗਾ, ਭਗਵੰਤ ਮਾਨ ਨੂੰ, ਕਹਿੰਦੇ ਇਹ ਤਾਂ ਮੌਕਾ ਹੀ ਬਹੁਤ ਵਧੀਆ, ਚਲੋ ਘੱਟੋ ਘੱਟ ਆਪਣੀ ਪੇਠੀ ਥਪਥਪਾ ਲਓ, ਲੋਕਾਂ ਨੂੰ ਇਹ ਗੱਲ ਕਹਿ ਦਿਓ ਕਿ ਇਹ ਤਾਂ ਸਾਡੇ ਆਉਣ ਦੇ ਨਾਲ ਹੀ ਇਹ ਟਰੋਫੀ ਮਿਲੀ ਆ। ਇਸੇ ਕਰਕੇ ਫਟਾਫਟ ਦੇਰ ਨਹੀਂ ਲਾਈ ਉਹਨਾਂ ਨੇ, ਰੰਗਲੇ ਪੰਜਾਬ ਦੇ ਰੰਗ ਕਹਿੰਦੇ ਦਿਖਣੇ ਸ਼ੁਰੂ ਹੋ ਗਏ ਆ। ਗੁਰੂ ਨਾਨਕ ਦੇਵ ਯੂਨੀਵਰਸਿਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿਦਿਆਰਥੀਆਂ, ਮੁਲਾਜ਼ਮਾਂ ਤੇ ਅਧਿਕਾਰੀਆਂ ਨੂੰ ਬਹੁਤ-ਬਹੁਤ ਮੁਬਾਰਕਾਂ, ਵੀ ਆਰ ਚੈਂਪੀਅਨ। ਇਹ ਇਹਨਾਂ ਨੇ ਪੋਸਟ ਲਿਖੀ ਹੈ, ਮੈਂ ਤੁਹਾਨੂੰ ਪੜ੍ਹ ਕੇ ਦੱਸ ਰਿਹਾ ਸੀ। ਇਸੇ ਤਰ੍ਹਾਂ ਇਹਨਾਂ ਨੇ ਮੁੱਖ ਮੰਤਰੀ ਨੇ, ਪੰਜਾਬ ਦੇ ਮੁੱਖ ਮੰਤਰੀ ਨੇ ਇਹ ਵੀ ਕਹਿਤਾ ਆਪਣੀ ਐਕਸ ਪੋਸਟ ਦੇ ਵਿੱਚ, ਜਿਹਨੂੰ ਆਪਾਂ ਪਹਿਲਾਂ ਟਵਿੱਟਰ ਵੀ ਕਹਿੰਦੇ ਆ, ਉਹਨਾਂ ਨੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਨਾਲ, ਭਾਰਤ ਦੇ ਰਾਸ਼ਟਰਪਤੀ, ਉਹਨਾਂ ਵੱਲੋਂ ਅਵਾਰਡ ਮਿਲਣ ਵੇਲੇ ਦੀ ਵੀਡੀਓ ਵੀ ਜਿਹੜੀ ਆ ਉਹ ਸਾਂਝੀ ਕੀਤੀ ਆ। ਯਾਨੀ ਕਿ ਮੌਕਾ ਛੱਡਿਆ ਨਹੀਂ, ਤਮਾਮ ਤਰ੍ਹਾਂ ਦਾ ਕ੍ਰੈਡਿਟ ਇਹ ਲੈਣਾ ਚਾਹੁੰਦੇ ਆ। ਵੈਸੇ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਜਿਹੜੀ ਮੌਲਾਨਾ ਅਬੁਲ ਕਲਾਮ ਦੀ ਇਹ ਟਰੋਫੀ ਆ, ਇਹ ਟਰੋਫੀ ਜਦੋਂ ਵੀ ਕੋਈ ਯੂਨੀਵਰਸਿਟੀ ਖੇਡਾਂ ਦੇ ਵਿੱਚ ਮੱਲਾਂ ਮਾਰਦੀ ਹੈ, ਜਿੱਤਦੀ ਆ, ਉਹਦਾ ਪ੍ਰਦਰਸ਼ਨ ਵਧੀਆ ਹੁੰਦਾ, ਤਾਂ ਇਹ ਟਰੋਫੀ ਦਿੱਤੀ ਜਾਂਦੀ ਆ। ਔਰ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਜਿਹੜੀ GNDU ਆ, ਗੁਰੂ ਨਾਨਕ ਦੇਵ ਯੂਨੀਵਰਸਿਟੀ, 1969 ਦੇ ਵਿੱਚ ਇਹ ਸਥਾਪਿਤ ਹੋਈ ਸੀ, ਹੁਣ ਤੱਕ ਇਹ 25 ਵਾਰ ਜਿੱਤ ਚੁੱਕੀ ਆ। 24 ਵਾਰ ਇਸ ਤੋਂ ਪਹਿਲਾਂ ਜਦੋਂ ਹਜੇ ਭਗਵੰਤ ਮਾਨ ਦੀ ਸਰਕਾਰ ਨਹੀਂ ਸੀ ਬਣੀ, ਤੇ 25ਵੀਂ ਵਾਰ ਹੁਣ ਜਿੱਤ ਚੁੱਕੀ ਆ। ਤੇ ਵੈਸੇ ਜਿਹੜੀ ਇਹ ਟਰੋਫੀ ਆ, ਇਹ 1956, 1957 ਦੇ ਵਿੱਚ ਐਸਟੈਬਲਿਸ਼ ਜਾਂ ਸਥਾਪਿਤ ਹੋ ਗਈ ਸੀ, ਤੇ ਹੁਣ ਤੱਕ ਕੋਈ ਵੀ ਯੂਨੀਵਰਸਿਟੀ, ਹਜੇ ਤੱਕ 66 ਵਾਰੀ ਇਹ ਕਿਸੇ ਨਾ ਕਿਸੇ ਯੂਨੀਵਰਸਿਟੀ ਨੂੰ ਦਿੱਤੀ ਜਾ ਚੁੱਕੀ ਆ। ਚਲੋ GNDU ਦੀ ਗੱਲ ਤਾਂ ਛੱਡੋ, ਪਟਿਆਲਾ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਵੀ ਇਹ ਟਰੋਫੀ 9 ਵਾਰ ਜਿੱਤ ਚੁੱਕੀ ਆ, 9 ਵਾਰੀ। ਤੇ ਇਸ ਤੋਂ ਇਲਾਵਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 15 ਵਾਰੀ ਤਾਂ ਉਹ ਟਰੋਫੀ ਜਿੱਤ ਚੁੱਕੀ ਆ। ਉਦੋਂ ਤਾਂ ਨਹੀਂ ਤੁਹਾਡਾ ਇਹੀ ਜਿਹੜਾ ਰੰਗਲੇ ਪੰਜਾਬ ਦਾ ਜਿਹੜਾ ਰੰਗ ਆ, ਉਦੋਂ ਤਾਂ ਨਹੀਂ ਦਿਸਦਾ। ਸੋ ਘੱਟੋ ਘੱਟ ਜੇ ਸਹੀ ਮਾਇਨਿਆਂ ਦੇ ਵਿੱਚ ਤੁਸੀਂ ਕ੍ਰੈਡਿਟ ਲਓ ਤਾਂ ਲੋਕੀ ਤੁਹਾਨੂੰ ਕ੍ਰੈਡਿਟ ਦੇਣ ਨੂੰ ਤਿਆਰ ਆ, ਕੁਝ ਕਰੋ ਤਾਂ ਸਹੀ। ਐਵੇਂ ਯੂਨੀਵਰਸਿਟੀ ਦੀਆਂ ਮੱਲਾਂ ਨੂੰ ਆਪਣੀਆਂ ਮੱਲਾਂ ਬਣਾਈ ਜਾਂਦੇ ਹੋ, ਕਿਉਂਕਿ ਲਾਅ ਐਂਡ ਆਰਡਰ ਨੂੰ ਲੈ ਲਓ ਜਾਂ ਹੋਰ ਸਥਿਤੀਆਂ ਨੂੰ ਲੈ ਕੇ, ਨਸ਼ਿਆਂ ਨੂੰ ਲੈ ਲਓ ਜਾਂ ਹੋਰ ਕਈ ਕੇਸ ਪੈਂਡਿੰਗ ਲੈ ਲਓ, ਤੁਹਾਡੇ ਵਿਧਾਇਕਾਂ ਤੇ ਚਾਰਜਿਸ ਜਿਹੜੇ ਭ੍ਰਿਸ਼ਟਾਚਾਰ ਦੇ ਲੱਗਦੇ ਆ ਉਹਨਾਂ ਨੂੰ ਲੈ ਲਓ, ਤੇ ਰੰਗਲਾ ਪੰਜਾਬ ਕਿਤੇ ਨਜ਼ਰ ਨਹੀਂ ਆਉਂਦਾ। ਪਿਛਲੇ ਦਿਨਾਂ ਦੇ ਵਿੱਚ MEA ਦੀ ਰਿਪੋਰਟ ਆਈ ਸੀ, ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦੀ। ਅੱਜ ਵੀ ਪੰਜਾਬ ਪਹਿਲੇ ਸੂਬਿਆਂ ਦੇ ਵਿੱਚੋਂ ਆ ਜਿੱਥੇ ਪਾਸਪੋਰਟ ਬਣ ਰਹੇ ਆ। 12 ਲੱਖ, ਹਰ ਮਿੰਟ ਦੇ ਵਿੱਚ 7 ਪਾਸਪੋਰਟ ਬਣਦੇ ਆ, ਹਰ ਘੰਟੇ ਦੇ ਵਿੱਚ 408 ਪਾਸਪੋਰਟ ਬਣਦੇ ਆ, ਤੇ ਆਪਾਂ ਰੰਗਲੇ ਪੰਜਾਬ ਦੀ ਗੱਲ ਕਰ ਰਹੇ ਆ।
ਭਾਰਤੀ ਜਨਤਾ ਪਾਰਟੀ ਜਾਂ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਜਾਂ ਪ੍ਰਧਾਨ ਮੰਤਰੀ ਨਰਿੰਦਰ Modi ਦੀ ਸਰਕਾਰ ਇਹਨਾਂ ਦਿਨਾਂ ਦੇ ਵਿੱਚ ਬਹੁਤ ਰੁੱਝੀ ਹੋਈ ਆ ਔਰ ਸਾਰੇ ਦਾ ਸਾਰਾ ਧਿਆਨ ਇਸ ਦਾ 22 ਜਨਵਰੀ ਤੇ ਆ। 22 ਜਨਵਰੀ ਦੇ ਵਿੱਚ ਕਿਸ ਤਰ੍ਹਾਂ ਅਯੋਧਿਆ ਮੰਦਿਰ, ਰਾਮ ਮੰਦਿਰ ਦਾ ਉਸ ਦੀ ਕੰਸਕ੍ਰੇਸ਼ਨ ਸੈਰੇਮਨੀ ਹੋਵੇ, ਉਸ ਦਾ ਇੱਕ ਤਰ੍ਹਾਂ Pran Pratistha ਹੋਵੇ ਜਾਂ ਉਸ ਨੂੰ ਇਨਾਗੁਰੇਸ਼ਨ ਜਾਂ ਉਦਘਾਟਨ ਕਹਿ ਲਓ, ਇਸ ਸਾਰੇ ਮਾਮਲੇ ਦੇ ਵਿੱਚ ਉਹ ਬਹੁਤ ਰੁੱਝੀ ਹੋਈ ਆ ਔਰ ਚਾਹੁੰਦੀ ਆ ਕਿ ਪੂਰੀ ਦੁਨੀਆ ਦੇ ਵਿੱਚ ਇਸ ਦਾ ਇੱਕ ਮੈਸੇਜ ਜਾਵੇ, ਇੱਕ ਸੁਨੇਹਾ ਜਾਵੇ ਔਰ ਇਹ ਸੁਨੇਹਾ ਭਾਰਤ ਦੇ ਵਿੱਚ, ਭਾਰਤ ਦੇ ਹਰ ਕੋਨੇ ਦੇ ਵਿੱਚ ਵੀ ਜਾਵੇ ਔਰ ਇਹ ਜਿਹੜਾ ਮੈਸੇਜ ਆ ਇਸ ਮੰਦਿਰ ਦਾ, ਅਯੋਧਿਆ ਮੰਦਿਰ ਦਾ, ਇਹਨਾਂ ਨੂੰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਇਹਨਾਂ ਦੇ ਕੰਮ ਆਵੇ, ਚੋਣਾਂ ਜਿੱਤਣ ਦੇ ਵਿੱਚ ਕੰਮ ਆਵੇ। ਪਰ ਇਸ ਦੌਰਾਨ ਹਿੰਦੂ ਧਰਮ ਦੇ ਚਾਰ ਸਭ ਤੋਂ ਵੱਡੇ ਧਰਮ ਗੁਰੂ ਸ਼ੰਕਰਾਚਾਰਿਆ, ਚਾਰ ਮੱਠ ਨੇ, ਚਾਰ ਪੀਠ ਨੇ, ਉਹ ਕਿਤੇ ਨਾ ਕਿਤੇ ਇਸ ਸਰਕਾਰ ਤੋਂ ਨਾਰਾਜ਼ ਨੇ। ਉਹਨਾਂ ਨੂੰ ਲੱਗ ਰਿਹਾ ਕਿ ਸਰਕਾਰ ਇੰਨੀ ਕਾਹਲੀ ਦੇ ਨਾਲ ਅੱਧੇ ਅਧੂਰੇ ਮੰਦਿਰ ਦਾ ਇੱਕ ਤਰ੍ਹਾਂ ਦਾ ਉਦਘਾਟਨ ਕਰ ਰਹੀ ਆ। ਉਹਨਾਂ ਨੇ ਕਿਹਾ ਵੀ ਆ, ਕਹਿੰਦੇ ਇੰਨੀ ਕਾਹਲੀ ਕਾਹਦੀ ਹੈ? ਕਾਹਲੀ ਤਾਂ ਖੈਰ ਆਪਾਂ ਨੂੰ ਪਤਾ ਹੀ ਆ ਕਿ ਚੋਣਾਂ ਆ ਗਈਆਂ ਨੇ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਇਸ ਰਾਮ ਮੰਦਿਰ ਨੂੰ ਜਾਂ ਅਯੋਧਿਆ ਮੰਦਿਰ ਨੂੰ ਲੈ ਕੇ ਜਾਊਗੀ ਤੇ ਵੋਟਾਂ ਪ੍ਰਾਪਤ ਕਰੂਗੀ। ਪਰ ਹੁਣ ਸ਼ੰਕਰਾਚਾਰਿਆ ਜਿਹੜੇ ਚਾਰ ਮੱਠਾਂ ਦੇ ਜਾਂ ਚਾਰ ਪੀਠਾਂ ਦੇ ਸ਼ੰਕਰਾਚਾਰਿਆ, ਉਹਨਾਂ ਨੇ ਤਾਂ ਰਾਜਨੀਤੀ ਤੋਂ ਕੁਝ ਲੈਣਾ ਨਹੀਂ। ਇਸ ਕਰਕੇ ਬਲਕਿ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਸਲਾਹ ਦਿੱਤੀ ਆ ਕਿ ਤੁਸੀਂ ਰੁਕ ਕਿਉਂ ਨਹੀਂ ਜਾਂਦੇ, ਥੋੜਾ ਹੌਲੀ ਚੱਲੋ, 17 ਅਪ੍ਰੈਲ ਨੂੰ ਰਾਮ ਨੌਮੀ ਦਾ ਦਿਨ ਆ, ਉਸ ਦਿਨ ਇਹ Pran Pratistha ਕਰ ਲਿਓ। ਪਰ ਮੈਨੂੰ ਲੱਗਦਾ ਨਹੀਂ ਇਹ ਗੱਲ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਜਾਂ ਭਾਰਤੀ ਜਨਤਾ ਪਾਰਟੀ ਨੂੰ ਕਿਤੇ ਸਮਝ ਆ ਰਹੀ ਹੋਵੇ। ਵੈਸੇ ਪਿਛਲੇ ਦਿਨਾਂ 'ਚ ਮੈਂ ਦੇਖਿਆ ਜਿਹੜੇ ਇਹਨਾਂ ਦੇ ਜਗਨਨਾਥਪੁਰੀ ਪੀਠ ਆ, ਉੱਥੋਂ ਦਾ ਮੱਠ ਆ, ਉੱਥੇ ਨਿਸ਼ਚਲਾਨੰਦ ਸਰਸਵਤੀ ਉੱਥੋਂ ਦੇ ਸ਼ੰਕਰਾਚਾਰਿਆ ਨੇ, ਉਹਨਾਂ ਨੇ ਤਾਂ ਬਲਕਿ ਇੱਥੋਂ ਤੱਕ ਕਹਿਤਾ, ਕਹਿੰਦੇ ਮੈਨੂੰ ਬੁਲਾਇਆ ਤਾਂ ਜ਼ਰੂਰ ਗਿਆ, ਮੈਂ ਵੀ ਚਲਾ ਜਾਊਂਗਾ, ਪਰ ਇਸ ਮੰਦਿਰ ਦਾ ਉਦਘਾਟਨ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ Modi ਨੇ ਕਰਨਾ, ਤੇ ਕਹਿੰਦੇ ਮੈਂ ਉੱਥੇ ਤਾੜੀਆਂ ਵਜਾਊਂਗਾ, ਮੇਰਾ ਉੱਥੇ ਕੀ ਕੰਮ ਆ? ਲੱਗਦਾ ਨਹੀਂ ਇਹ ਜਾਣਗੇ। ਇਸ ਤੋਂ ਇਲਾਵਾ ਤੁਸੀਂ ਇੱਕ ਹੋਰ ਦੇਖੋ, ਦਵਾਰਕਾ ਪੀਠ ਦੇ ਸ਼ੰਕਰਾਚਾਰਿਆ ਨੇ ਅਵਿਮੁਕਤੇਸ਼ਵਰ ਨੰਦ, ਅਵਿਮੁਕਤੇਸ਼ਵਰ ਨੰਦ ਨੇ ਤਾਂ ਪਿਛਲੇ ਦਿਨਾਂ ਦੇ ਵਿੱਚ ਬਲਕਿ ਇੱਕ ਪ੍ਰੈਸ ਕਾਨਫਰੰਸ ਕਰਕੇ ਇੱਥੋਂ ਤੱਕ ਕਹਿਤਾ, ਕਹਿੰਦੇ ਜਿਹੜੇ ਉੱਥੋਂ ਦੇ ਚੰਪਤ ਰਾਏ ਨੇ, ਹੁਣ ਚੰਪਤ ਰਾਏ ਬਾਰੇ ਮੈਂ ਤੁਹਾਨੂੰ ਜ਼ਰੂਰ ਦੱਸਦਾ, ਇਹ ਜਨਰਲ ਸਕੱਤਰ ਨੇ ਤੇ ਜਿਹੜੀ ਇਸ ਟਾਈਮ ਉੱਥੋਂ ਦਾ ਜਿਹੜਾ ਟਰਸਟ ਆ ਉਸ ਦੇ ਇਹ ਜਨਰਲ ਸਕੱਤਰ ਨੇ ਤੇ ਇਹੀ ਇਸ ਮੰਦਿਰ ਦੀ ਉਸਾਰੀ ਕਰ ਰਹੀ ਆ। ਇਹ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਇਹ ਵਾਈਸ ਪ੍ਰੈਜ਼ੀਡੈਂਟ ਵੀ ਆ ਤੇ RSS ਦੇ ਵੀ ਬੜੇ ਸੀਨੀਅਰ ਮੈਂਬਰ ਆ।
ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਇਹ ਕਹਿਤਾ ਸੀ ਚੰਪਤ ਰਾਏ ਨੇ ਕਿ ਇਹ ਜਿਹੜਾ ਮੰਦਿਰ ਆ, ਇਹ ਕੋਈ ਸੰਨਿਆਸੀ ਇਹਨੂੰ ਨਹੀਂ ਚਲਾਉਣਗੇ ਜਾਂ ਸਾਧੂ ਨਹੀਂ ਚਲਾਉਣਗੇ, ਇਹ ਤਾਂ ਇੱਕ ਰਾਮਾਨੰਦ ਸੈਕਟ ਆ, ਰਾਮਾਨੰਦ ਸੰਪਰਦਾਇ ਆ, ਕਹਿੰਦੇ ਉਹ ਚਲਾਊਗਾ। ਇਸ ਗੱਲ ਨੂੰ ਲੈ ਕੇ ਜਿਹੜੇ ਅਵਿਮੁਕਤੇਸ਼ਵਰ ਨੰਦ ਨੇ, ਇਹ ਗੁਜਰਾਤ ਦੇ ਵਿੱਚ ਇਹਨਾਂ ਦਾ ਮੱਠ ਆ, ਇਹ ਕਿਤੇ ਨਾ ਕਿਤੇ ਗੁੱਸੇ ਹੋਏ, ਕਹਿੰਦੇ ਸਾਡੇ ਵੱਲੋਂ ਦੇ ਦਿਓ, ਤੁਸੀਂ ਰਾਮਾਨੰਦ ਸੈਕਟ ਨੂੰ ਦੇ ਦਿਓ, ਉਹ ਚਲਾ ਲੈਣ ਮੰਦਿਰ, ਸਾਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ ਆ। ਪਰ ਕੀ ਤੁਸੀਂ ਜਦੋਂ ਇਸ ਮੰਦਿਰ ਲਈ ਪੈਸੇ ਇਕੱਠੇ ਕਰ ਰਹੇ ਸੀ, ਕੀ ਲੋਕਾਂ ਨੂੰ ਤੁਸੀਂ ਦੱਸਿਆ ਸੀ ਕਿ ਇਹ ਰਾਮਾਨੰਦ ਸੈਕਟ ਇਸ ਮੰਦਿਰ ਨੂੰ ਚਲਾਊਗਾ ਜਾਂ ਉਹ ਇਸ ਦੀ ਪੂਜਾ ਕਰੂਗਾ? ਇਹ ਵੀ ਇਹਨਾਂ ਨੇ ਸਵਾਲ ਕੀਤਾ। ਬਲਕਿ ਇਹਨਾਂ ਨੇ ਕਿਹਾ ਕਿ ਇਸ ਚੰਪਤ ਰਾਏ ਨੂੰ ਇਸ ਸਾਰੇ ਮਾਮਲੇ ਚੋਂ ਪਾਸੇ ਕਰੋ, ਜੇ ਤੁਸੀਂ ਵਾਕਿਆ ਸ਼ਰਧਾ ਦੇ ਨਾਲ, ਪੂਰੀ ਆਸਥਾ ਦੇ ਨਾਲ ਇਸ ਮੰਦਿਰ ਦਾ ਉਦਘਾਟਨ ਕਰਨਾ ਔਰ ਸ਼ੰਕਰਚਾਰਿਆ ਨੇ ਜਿਹੜੇ, ਉਹਨਾਂ ਦੀ ਵੀ ਗੱਲ ਘੱਟੋ ਘੱਟ ਸੁਣੋ। ਇਸ ਤੋਂ ਇਲਾਵਾ ਚਿਕਮੰਗਲੂਰ, ਇਹ ਕਰਨਾਟਕ ਦੇ ਵਿੱਚ ਆ, ਇੱਥੇ ਵੀ ਇੱਕ ਮੱਠ ਆ, ਤੇ ਇਸ ਤੋਂ ਇਲਾਵਾ ਬਦਰੀ ਕਾਸ਼ੀਰਾਮ ਉੱਤਰਾਖੰਡ ਦੇ ਵਿੱਚ ਵੀ। ਇਹ ਚਾਰੋਂ ਮੱਠਾਂ ਦੇ, ਇਹ ਚਾਰੋਂ ਪੀਠ ਦੇ ਜਿਹੜੇ ਸ਼ੰਕਰਚਾਰਿਆ ਨੇ, ਇੱਥੋਂ ਤੱਕ ਗੱਲ ਸਾਹਮਣੇ ਆ ਰਹੀ ਆ ਕਿ ਹੋ ਸਕਦਾ ਇਹ ਚਾਰੋਂ ਸ਼ੰਕਰਚਾਰਿਆ ਇਸ ਮੰਦਿਰ ਦੀ ਕੌਨਸਕ੍ਰੇਸ਼ਨ ਸੈਰੇਮਨੀ ਜਾਂ ਜਿਸ ਨੂੰ ਅਸੀਂ Pran Pratistha ਕਹਿੰਦੇ ਆ, ਉੱਥੇ ਇਹ ਨਾ ਜਾਣ। ਇਸ ਤਰ੍ਹਾਂ ਦਾ ਇਹ ਵਿਵਾਦ ਪੈਦਾ ਹੋ ਗਿਆ ਹੈ। ਬੀਤੇ ਕੱਲ ਚੰਡੀਗੜ੍ਹ ਦੇ ਵਿੱਚ ਦਵਿੰਦਰ ਯਾਦਵ ਨੂੰ ਕਾਂਗਰਸ ਹਾਈ ਕਮਾਂਡ ਨੇ ਭੇਜਿਆ ਇੱਥੇ ਪੰਜਾਬ ਦੇ ਮਾਮਲਿਆਂ ਦਾ ਇੰਚਾਰਜ ਬਣਾ ਕੇ ਕਿ ਉੱਥੇ ਜਾ ਕੇ ਕਾਂਗਰਸ ਦੇ ਵਿੱਚ ਜਿਹੜੀ ਧੜੇਬੰਦੀ ਆ ਉਸ ਨੂੰ ਖਤਮ ਕਰੋ, ਆਪਸ ਦੇ ਵਿੱਚ ਸਾਰੇ ਲੀਡਰਸ ਨੂੰ ਇਕੱਠਾ ਕਰੋ ਤਾਂ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਅਸੀਂ ਵਧੀਆ ਪਰਫਾਰਮ ਕਰ ਸਕੀਏ। ਤੁਸੀਂ ਦੇਖ ਸਕਦੇ ਹੋ, ਇਹ ਤਸਵੀਰ ਵੀ ਅਸੀਂ ਤੁਹਾਨੂੰ ਦਿਖਾਉਣੇ ਆ, ਇਹਦੇ ਵਿੱਚ ਤਮਾਮ ਸੀਨੀਅਰ ਲੀਡਰ ਜਿਹੜੇ ਪੰਜਾਬ ਦੇ ਨੇ ਕਾਂਗਰਸ ਦੇ, ਉਹ ਆਏ ਹੋਏ ਆ। ਸ਼ਮਸ਼ੇਰ ਸਿੰਘ ਦੁੱਲੋ ਨੂੰ ਦੇਖ ਸਕਦੇ ਹੋ। ਇਸੇ ਤਸਵੀਰ ਦੇ ਵਿੱਚ ਤੁਸੀਂ ਪ੍ਰਤਾਪ ਸਿੰਘ ਬਾਜਵਾ ਨੂੰ ਦੇਖ ਸਕਦੇ ਹੋ, ਮਨੀਸ਼ ਤਿਵਾੜੀ ਨੂੰ ਦੇਖ ਸਕਦੇ ਹੋ, ਇਸੇ ਤਰ੍ਹਾਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਵੀ ਦੇਖ ਸਕਦੇ ਹੋ। ਤਮਾਮ ਇਹ ਸਾਰੇ ਲੀਡਰਸ ਬੈਠੇ ਆ, ਪਰ ਜਰਾ ਗੌਰ ਦੇ ਨਾਲ ਇਹਨਾਂ ਦੇ ਚਿਹਰਿਆਂ ਨੂੰ ਦੇਖੋ, ਇਸ ਤਰ੍ਹਾਂ ਲਟਕੇ ਹੋਏ ਨੇ ਇਹਨਾਂ ਦੇ ਚਿਹਰੇ ਜਿਵੇਂ ਕਿਸੇ ਦੇ ਅਫਸੋਸ ਦੇ ਵਿੱਚ ਆਏ ਹੁੰਦੇ ਆ। ਇਹਨਾਂ ਦੇ ਚਿਹਰਿਆਂ ਨੂੰ ਦੇਖ ਕੇ ਲੱਗਦਾ ਕਿ ਇਹ ਲੋਕ ਸਭਾ ਦੀਆਂ ਚੋਣਾਂ ਲਈ ਤਿਆਰ ਆ ਜਾਂ ਉਸ ਤਰ੍ਹਾਂ ਦੀ ਚੁਣੌਤੀ ਨੂੰ ਕਬੂਲ ਕਰਨ ਲਈ ਤਿਆਰ ਆ। ਬਲਕਿ ਪਤਾ ਇਹ ਲੱਗਾ ਕਿ ਉਸ ਮੀਟਿੰਗ ਦੇ ਦੌਰਾਨ ਇਹਨਾਂ ਸਾਰਿਆਂ ਕੋਲੇ ਇੱਕ ਹੀ ਮੁੱਦਾ ਸੀ। ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਪ੍ਰਧਾਨ ਨੇ ਕਾਂਗਰਸ ਦੇ, ਇਹ ਵੀ ਬੈਠੇ ਹੋਏ ਸੀ। ਇਹਨਾਂ ਸਾਰਿਆਂ ਕੋਲੇ ਇੱਕ ਹੀ ਮੁੱਦਾ ਸੀ ਕਿ ਕਿਸੇ ਤਰ੍ਹਾਂ Navjot ਸਿੰਘ sidhu ਨੂੰ ਰੋਕੋ, ਉਹ ਰੈਲੀਆਂ ਤੇ ਰੈਲੀਆਂ ਕਰੀ ਜਾ ਰਹੇ ਨੇ, ਲੋਕਾਂ ਦਾ ਇਕੱਠ ਜਾ ਰਿਹਾ ਤੇ ਸਾਡਾ ਕੀ ਬਣੂਗਾ? ਕਦੇ ਤੁਸੀਂ ਇਹਨਾਂ ਤੋਂ ਪੁੱਛ ਕੇ ਦੇਖੋ, ਜਾਂ ਹੋ ਸਕਦਾ ਇਹਨਾਂ ਨੂੰ ਪਤਾ ਹੀ ਹੋਵੇ। ਨਾਲ ਦਾ ਸਾਡਾ ਗਵਾਂਢੀ ਸੂਬਾ ਹਰਿਆਣਾ, ਉੱਥੇ ਰਣਦੀਪ ਸਿੰਘ ਸੂਰਜੇਵਾਲਾ ਰੈਲੀਆਂ ਕਰ ਰਹੇ ਆ।
ਇਸੇ ਤਰ੍ਹਾਂ ਤੁਸੀਂ ਹੋਰ ਦੇਖੋ, ਕੁਮਾਰੀ ਸ਼ੈਲਜਾ, ਉਹ ਵੀ ਸੀਨੀਅਰ ਨੇਤਾ ਕਾਂਗਰਸ ਦੀ, ਉਹ ਵੀ ਰੈਲੀਆਂ ਕਰ ਰਹੀ ਆ। ਕਦੇ ਉੱਥੋਂ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ? ਬਿਲਕੁਲ ਨਹੀਂ ਕੀਤੀ। ਇਸੇ ਤਰ੍ਹਾਂ ਸਚਿਨ ਪਾਇਲਟ ਰਾਜਸਥਾਨ ਦੇ ਵਿੱਚ ਲਗਾਤਾਰ ਰੈਲੀਆਂ ਕਰ ਰਹੇ ਆ। ਕਦੇ ਅਸ਼ੋਕ ਗਹਿਲੋਤ ਨੇ, ਸਾਬਕਾ ਮੁੱਖ ਮੰਤਰੀ ਨੇ ਰਾਜਸਥਾਨ ਦੇ, ਕਦੇ ਰੋਕਣ ਦੀ ਕੋਸ਼ਿਸ਼ ਕੀਤੀ ਹੈ? ਬਲਕਿ ਹਾਈ ਕਮਾਂਡ ਨੂੰ ਤਾਂ ਇਹ ਗੱਲ ਚੰਗੀ ਲੱਗਦੀ ਆ ਕਿ ਕੋਈ ਤਾਂ ਵਿਅਕਤੀ ਹੈ ਜਿਹੜਾ ਘਰੋਂ ਨਿਕਲਦਾ, ਇੰਨੀ ਠੰਡ ਦੇ ਵਿੱਚ ਲੋਕਾਂ ਨੂੰ ਇਕੱਠੇ ਕਰਦਾ ਤੇ ਉਹਨਾਂ ਦੇ ਵਿੱਚ ਆਪਣਾ ਪਾਰਟੀ ਦਾ ਜਾ ਕੇ ਪ੍ਰਚਾਰ ਕਰਦਾ, ਤੇ ਇੱਥੇ ਇਹਨਾਂ ਨੂੰ ਇਸੇ ਗੱਲ ਦੇ ਪਿੱਸੂ ਪਏ ਫਿਰਦੇ ਆ ਕਿ ਨਵਜੋਤ ਸਿੰਘ ਸਿੱਧੂ ਐਕਟਿਵ ਕਿਉਂ ਹੋ ਗਿਆ। ਸੋ ਕਾਰਨ ਕੇਵਲ ਇਹ ਆ, ਔਰ ਆਪਾਂ ਨੂੰ ਇਹ ਭੁੱਲਣਾ ਨਹੀਂ ਚਾਹੀਦਾ, ਇਹਨਾਂ ਦੇ ਵਿੱਚੋਂ ਬਹੁਤ ਸਾਰੇ ਨੇਤਾ, ਇਹਨਾਂ ਦੇ ਅਸੀਂ ਕਿਸੇ ਦੇ ਨਾਂ ਵੀ ਦੱਸ ਦਾਂਗੇ, ਇਹ ਉਸ ਗਰੁੱਪ 23 G23 ਦਾ ਹਿੱਸਾ ਨੇ ਜਿਨ੍ਹਾਂ ਨੇ ਰਾਹੁਲ ਗਾਂਧੀ ਦੇ ਖਿਲਾਫ ਬਗਾਵਤ ਕਰਤੀ ਸੀ। ਇਹ ਤਾਂ ਜਦੋਂ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਕਾਮਯਾਬ ਹੋ ਗਈ, ਇਹਨਾਂ ਨੂੰ ਲੱਗਿਆ ਕਿ ਸ਼ਾਇਦ ਅਸੀਂ ਸੱਤਾ ਹਾਸਿਲ ਕਰ ਸਕਦੇ ਹਾਂ, ਤਾਂ ਜਾ ਕੇ ਇਹ ਚੁੱਪ ਹੋਏ, ਨਹੀਂ ਤਾਂ ਇਹਨਾਂ ਨੇ ਤਾਂ ਝੰਡਾ ਬੁਲੰਦ ਕਰਤਾ ਸੀ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਦੇਖੋ, ਪ੍ਰਤਾਪ ਸਿੰਘ ਬਾਜਵਾ ਨੂੰ ਦੇਖ ਲਓ, ਸੁਖਜਿੰਦਰ ਸਿੰਘ ਰੰਧਾਵਾ ਨੂੰ ਦੇਖ ਲਓ, ਇਹ ਤਮਾਮ ਜਿਹੜੇ ਲੀਡਰ ਸੀ, ਅਸੀਂ ਤਾਂ ਕਹਿੰਦੇ ਆਮ ਆਦਮੀ ਪਾਰਟੀ ਦੇ ਨਾਲ ਅਲਾਇੰਸ ਹੀ ਨਹੀਂ ਕਰਨਾ, ਆਪ ਮੁਹਾਰੇ ਹੋ ਕੇ ਆਪ ਹੀ ਬਿਆਨ ਦਿੰਦੇ ਰਹਿੰਦੇ ਸੀ। ਕੇਵਲ ਨਵਜੋਤ ਸਿੰਘ ਸਿੱਧੂ ਸੀ ਜਿਹੜਾ ਅੱਜ ਤੱਕ ਹਮੇਸ਼ਾ ਕਹਿੰਦਾ ਕਿ ਜੋ ਸਾਨੂੰ ਪਾਰਟੀ ਦਾ ਹਾਈ ਕਮਾਂਡ ਦਾ ਹੁਕਮ ਆਊਗਾ, ਅਸੀਂ ਉਹ ਮੰਨਾਂਗੇ। ਤੇ ਤੁਸੀਂ ਇਨਡਿਸਿਪਲਿਨ ਉਹਨੂੰ ਕਹਿੰਦੇ ਹੋ ਕਰ ਰਿਹਾ। ਇਨਡਿਸਿਪਲਿਨ ਜਾਂ ਜਿਹੜਾ ਅਨੁਸ਼ਾਸਨ ਭੰਗ ਜਿੰਨਾ ਤੁਸੀਂ ਕਰ ਰਹੇ ਹੋ, ਤੁਹਾਡੇ ਤੋਂ ਕੋਈ ਵੱਧ ਕਰ ਰਿਹਾ? ਅਸੀਂ ਕਿਸੇ ਦੀ ਪ੍ਰੌੜਤਾ ਨਹੀਂ ਕਰ ਰਹੇ, ਕੇਵਲ ਤੇ ਕੇਵਲ ਇੰਨੀ ਗੱਲ ਕਹਿ ਰਹੇ ਹਾਂ ਕਿ ਜਿੰਨੀ ਦੇਰ ਤੱਕ ਇੰਪਾਰਸ਼ਲੀ ਤੁਸੀਂ ਇਹਨਾਂ ਗੱਲਾਂ ਨੂੰ ਵਿਚਾਰੋਗੇ ਨਹੀਂ, ਉਨੀ ਦੇਰ ਤੱਕ ਤੁਹਾਡੇ ਤੋਂ ਕੁਝ ਨਹੀਂ ਹੋਣਾ। ਤੁਹਾਡਾ ਲੀਡਰ ਸੜਕਾਂ ਤੇ ਤੁਰਿਆ ਫਿਰਦਾ, ਰਾਹੁਲ ਗਾਂਧੀ ਇੱਕ ਯਾਤਰਾ ਕਰ ਚੁੱਕਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ 6700 ਕਿਲੋਮੀਟਰ ਦੀ ਇੱਕ ਹੋਰ ਯਾਤਰਾ ਕਰਨ ਜਾ ਰਿਹਾ, ਤੇ ਤੁਸੀਂ ਘਰਾਂ 'ਚ ਬੈਠੇ ਰੋਈ ਜਾਂਦੇ ਹੋ। You guys are simply sulking. ਆਪਣੇ ਮੂੰਹ ਬਣਾਏ ਹੋਏ ਆ ਕਿ ਇੱਕ ਹੋਰ ਵਿਅਕਤੀ ਇੰਨਾ ਐਕਟਿਵ ਕਿਉਂ ਹੋ ਗਿਆ। ਇਸ ਨਾਲ ਕਾਂਗਰਸ ਨੂੰ ਕਾਮਯਾਬੀ ਨਹੀਂ ਮਿਲਣੀ। ਔਰ ਜੇ ਤੁਹਾਡਾ ਗੱਠਜੋੜ ਨਹੀਂ ਹੋਇਆ, ਕਿਸੇ ਤਰ੍ਹਾਂ ਰਹਿ ਗਿਆ ਗੱਠਜੋੜ ਬਣਨ ਤੋਂ, ਤੇ ਫਿਰ ਵੀ ਤੁਸੀਂ ਦੇਖ ਲਿਓ ਕਿੰਨੀ ਕੁ ਤੁਹਾਨੂੰ ਕਾਮਯਾਬੀ ਮਿਲੂਗੀ। ਦੇਖਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤੁਸੀਂ ਆਪਸੀ ਇਹ ਜਿਹੜੇ ਮਤਭੇਦ ਨੇ ਜਾਂ ਦਵਿੰਦਰ ਯਾਦਵ ਕਿਤੇ ਨਾ ਕਿਤੇ ਕਾਮਯਾਬ ਹੁੰਦੇ ਨੇ ਇਹਨਾਂ ਮਤਭੇਦਾਂ ਨੂੰ ਮਿਟਾਉਣ ਦੇ ਵਿੱਚ। ਸਮਾਂ ਹੋ ਗਿਆ ਸਾਡੇ ਉਹਨਾਂ ਕਮੈਂਟਸ ਨੂੰ ਲੈਣ ਦਾ ਜਿਹੜਾ ਤੁਸੀਂ ਪਿਛਲੇ ਪ੍ਰੋਗਰਾਮ ਦੇ ਵਿੱਚ ਸਾਨੂੰ ਭੇਜੇ ਸੀ। ਸੁਰਿੰਦਰ ਸਿੰਘ ਨੇ, BP7ZP ਇਹਨਾਂ ਦਾ ਅਕਾਊਂਟ ਆ, ਇਹ ਲਿਖਦੇ ਨੇ ਕਿ ਤੁਸੀਂ ਬੜੀ ਮਿਹਨਤ ਕਰਕੇ ਸਟੇਟ ਦਾ ਕਰੂਰ ਚਿਹਰਾ ਲੋਕਾਂ ਸਾਹਮਣੇ ਲਿਆਉਣ ਦਾ ਯਤਨ ਕੀਤਾ, ਪੰਜਾਬ ਪੁਲਿਸ ਦੇ ਅਫਸਰਾਂ ਦੀ ਗੰਦੀ ਮਾਨਸਿਕਤਾ ਉਜਾਗਰ ਕੀਤੀ ਆ, ਲੋਕ ਰਾਜ ਨੂੰ ਭਾਰਤ ਵਿੱਚ ਨਵੇਂ ਸਿਰੇ ਤੋਂ ਪਰਿਭਾਸ਼ਿਤ ਕਰਨ ਦੀ ਲੋੜ ਆ। ਧੰਨਵਾਦ ਕੀਤਾ।
ਅਸੀਂ ਵੀ ਧੰਨਵਾਦ ਤੁਹਾਡਾ ਇਸ ਕਰਕੇ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਬੜੇ ਧਿਆਨ ਦੇ ਨਾਲ, ਰੀਝ ਦੇ ਨਾਲ, ਬੜੀ ਦਿਲਚਸਪੀ ਦੇ ਨਾਲ ਸਾਡਾ ਇਹ ਪ੍ਰੋਗਰਾਮ ਦੇਖਦੇ ਹੋ, ਛੋਟੀਆਂ-ਛੋਟੀਆਂ ਗੱਲਾਂ ਵੱਲ ਧਿਆਨ ਦਿਵਾਉਂਦੇ ਹੋ ਔਰ ਸਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਦੀ ਆਵਾਜ਼ ਉਠਾਉਣੀ ਪਊਗੀ ਜੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਲੋਕਤੰਤਰ, ਸਾਡੀ ਡੈਮੋਕ੍ਰੇਸੀ ਜਾਂ ਸਾਡੀ ਜਮਹੂਰੀਅਤ ਸਹੀ ਢੰਗ ਨਾਲ ਕੰਮ ਕਰੇ ਤੇ ਸਾਨੂੰ ਕਿਸੇ ਪਾਰਟੀ ਦਾ ਭਗਤ ਬਣਨ ਦੀ ਲੋੜ ਨਹੀਂ। ਸਰਕਾਰਾਂ ਨੂੰ ਸਵਾਲ ਕਰੀਏ ਤੇ ਸਰਕਾਰਾਂ ਆਪਣੇ ਆਪ ਸਿੱਧੀਆਂ ਹੋ ਜਾਣਗੀਆਂ। ਇਸੇ ਤਰ੍ਹਾਂ ਇੱਕ ਹੋਰ ਅਕਾਊਂਟ ਆ ਕੱਚੇ ਰੰਗ 6381, ਇਹਨਾਂ ਨੇ ਫਿਰ ਤਾਰੀਫ ਕੀਤੀ ਆ, ਕਹਿੰਦੇ ਤੁਹਾਡਾ ਬੜਾ ਨਿਰਪੱਖ ਤੇ ਵਿਸ਼ਲੇਸ਼ਣ ਵਧੀਆ, ਤੇ ਅਸੀਂ ਇਹਨਾਂ ਦਾ ਸਿਰਫ ਧੰਨਵਾਦ ਹੀ ਕਰ ਸਕਦੇ ਹਾਂ। ਸੁਖਦੇਵ ਸਿੰਘ ਨੇ, ਇਹਨਾਂ ਦਾ ਅਕਾਊਂਟ ਆ ਤੇ ਇਹਨਾਂ ਨੇ ਸਾਨੂੰ ਲਿਖਿਆ ਸਿਸਟਮ, ਕਹਿੰਦੇ ਸਿਸਟਮ ਦੀ ਇਹਨਾਂ ਨੇ ਬੁਰਾਈ ਕੀਤੀ ਹੈ, ਲਾਹਨਤ ਆ ਕਹਿੰਦੇ ਇਹੋ ਜਿਹੇ ਸਿਸਟਮ ਤੇ। ਬਿਲਕੁਲ, ਪਰ ਕੱਲੇ ਇਹਨਾਂ ਨੂੰ ਗਾਲਾਂ ਦੇਣ ਨਾਲ ਜਾਂ ਇਹਨਾਂ ਤੇ ਦੋਸ਼ ਮੜ੍ਹਨ ਨਾਲ ਇਹ ਗੱਲ ਨਹੀਂ ਬਣੂਗੀ। ਉੱਠਣਾ ਪੈਣਾ ਸਾਨੂੰ। ਔਰ ਇਹਨਾਂ ਸਰਕਾਰਾਂ ਤੋਂ ਫਿਰ ਮੈਂ ਇੱਕ ਵਾਰੀ ਕਹਿ ਰਿਹਾ, ਕੋਈ ਸਰਕਾਰ ਹੋਵੇ, ਕਿਸੇ ਪਾਰਟੀ ਦੀ ਹੋਵੇ, ਕੋਈ MLA ਹੋਵੇ, ਕੋਈ ਕੈਬਨਿਟ ਮੰਤਰੀ ਹੋਵੇ, ਮੁੱਖ ਮੰਤਰੀ ਹੋਵੇ, ਪ੍ਰਧਾਨ ਮੰਤਰੀ ਹੋਵੇ, ਸਾਨੂੰ ਸਾਰਿਆਂ ਤੋਂ ਸਵਾਲ ਪੁੱਛਣੇ ਪੈਣੇ ਆ, ਤਾਂ ਜਾ ਕੇ ਇਹ ਸਿਸਟਮ ਸੁਧਰੂਗਾ। ਤੇ ਜੇ ਅਸੀਂ ਪਾਰਸ਼ਲ ਹੋ ਕੇ ਇਹ ਲੱਗੂਗਾ ਕਿ ਅਸੀਂ ਤਾਂ ਇਸ ਪਾਰਟੀ ਦੇ ਨਾਲ ਆ ਜਾਂ ਉਸ ਪਾਰਟੀ ਦੇ ਨਾਲ ਆ, ਇਸੇ ਗੱਲਾਂ ਦੇ ਵਿੱਚ, ਇਹਨਾਂ ਗੱਲਾਂ ਨਾਲ ਹੀ ਇਹ ਸਾਨੂੰ ਬੇਵਕੂਫ ਬਣਾਉਂਦੇ ਆ। ਤੁਸੀਂ ਦੇਖ ਰਹੇ ਸੀ ਕਨੈਕਟ ਸ਼ੀਸ਼ਾ, ਮੈਂ Manpreet Randhawa.